ਆ ਵੀ ਤੁਸੀਂ ਪੰਜਾਬ ਕਿਉਂ ਨਹੀਂ ਜਾਂਦੇ, ਤੁਸੀਂ ਇੱਕ ਪੁੱਛਿਆ ਮੈਨੂੰ ਹਨਾ।
ਹਾਂ,
ਗੱਲ ਕੀ ਆ ਭਾਈ, ਆਪਾਂ ਤੁਹਾਡੀ ਰੋਜ਼ ਵੀਡੀਓ ਦੇਖਦੇ ਆ ਨਾ, ਮੈਂ ਕੰਮ ਤੇ ਆਵਾਂ ਇੱਥੇ ਆਵਾਂ, ਤੁਹਾਡਾ ਚੈਨਲ ਖੋਲ੍ਹ ਕੇ ਬੈਠੀ ਦਾ ਵਾ, ਵੀਡੀਓ ਦੇਖੀ ਦੀਆਂ। ਇੱਕ ਚੀਜ਼ ਦੇਖਦਾ ਵੀ ਰੇਲਵੇ ਰੋਡ ਬਣਨ ਤੇ ਨਹੀਂ ਆ ਰਹੀ, ਸਾਲ ਤੋਂ ਮੈਨੂੰ ਲੱਗਦਾ ਕੋਈ ਜ਼ਿਆਦਾ ਟਾਈਮ ਹੋ ਗਿਆ ਹੋਣਾ।
ਅੱਠ ਸਾਲ ਤਾਂ ਮੈਨੂੰ ਹੀ ਹੋ ਗਏ ਰੌਲਾ ਪਾਉਂਦੇ ਨੂੰ।
ਬਸ ਫਿਰ ਹੁਣ ਮੈਨੂੰ ਤਾਂ ਹੁਣ ਹਿਸਾਬ ਲਾ ਲਓ ਕੁਛ ਪਤਾ ਨਹੀਂ ਹੈ ਨਾ, ਕਾਫੀ ਟਾਈਮ ਜ਼ਿਆਦਾ ਹੋ ਗਿਆ। ਅਤੇ ਇਹ ਕੀ ਹਿਸਾਬ ਕੀ ਦੇਖ ਕੇ ਜਾਈਏ ਆਪਾਂ ਉੱਥੇ ਭਾਜੀ ਹੈ ਨਾ, ਜੀ ਆਪਾਂ ਕਰਨ ਹੁਣ ਇੱਥੇ ਦੀ ਚੀਜ਼ ਨਾਲ ਦਿਲ ਬਹੁਤ ਕਰਦਾ ਆ, ਬਹੁਤ ਚੀਜ਼ ਹਾਲਾਤਾਂ ਕਰਕੇ ਜਾਣ ਨੂੰ ਮਨ ਨਹੀਂ ਕਰਦਾ।
ਦਿਲ ਕਰਦਾ ਵੈਸੇ ਵਾਪਸ ਜਾਣ ਨੂੰ, ਪਰ ਹਾਲਾਤਾਂ ਕਰਕੇ ਨਹੀਂ। ਕ੍ਰਾਈਮ ਜਿਹੜਾ ਤੁਸੀਂ ਮਤਲਬ ਖਬਰਾਂ ਚੱਲਦੀਆਂ, ਕ੍ਰਾਈਮ ਦੇਖ ਕੇ ਕਿੰਨਾ ਕੁ ਮਨ ਦਹਿਲਦਾ?
ਕ੍ਰਾਈਮ ਦੇਖ ਕੇ ਤਾਂ ਆਪਾਂ ਜੀ ਇਹ ਲੱਗਦਾ ਵੀ ਮੈਂ ਫਿਰ ਇਸ ਹਿਸਾਬ ਨਾਲ ਕਦੇ ਜਾਣਾ ਨਹੀਂ, ਮੈਂ ਆਪਣੀ ਫੈਮਿਲੀ ਨੂੰ ਵੀ ਇੱਥੇ ਬੁਲਾਊਂ। ਇਹ ਆ ਵੀ ਕਿੰਨਾ ਉੱਥੇ ਕ੍ਰਾਈਮ ਵੱਧ ਚੁੱਕਿਆ ਹੋਇਆ। ਮੈਂ ਆਪਣੇ ਪੇਰੈਂਟਸ ਨੂੰ ਵੀ ਕਹਿੰਦਾ ਵੀ ਤੁਸੀਂ ਕਿਤੇ ਜਾਣਾ ਆ ਜਾਂ ਕਿੱਦਾਂ ਵੀ ਜਾਣਾ, ਨਾਲ ਇਕੱਲਿਆਂ ਨੇ ਨਹੀਂ ਜਾਣਾ ਹੈਗਾ, ਨਾਲ ਕਿਸੇ ਨੂੰ ਲੈ ਕੇ ਜਾਣਾ। ਇਹ ਡਰ ਮਨ ਵਿੱਚ ਬਹੁਤ ਜ਼ਿਆਦਾ, ਮੈਨੂੰ ਇੱਥੇ ਫਿਕਰ ਇੰਨੀ ਹੁੰਦੀ ਆ ਅਤੇ ਉੱਥੇ ਕੀ ਹਾਲਾਤ ਆ ਮੈਂ ਕਹਿ ਵੀ ਨਹੀਂ।
ਆਪਾਂ ਦੇਖਦੇ ਹਾਂ ਕਿ ਇੱਕ ਲੜਕੀ ਨਾਲ ਵੀ ਉਹਦਾ ਰੇਪ ਕੀਤਾ ਗਿਆ, ਰੇਸਿਜ਼ਮ ਇੱਥੇ ਵੀ ਹੈਗੀ ਆ। ਤੁਸੀਂ ਮੈਨੂੰ ਕੱਲ੍ਹ ਆਪਾਂ ਜਦੋਂ ਗੱਲਬਾਤ ਹੋਈ ਸੀਗੀ, ਬੈਠੇ ਸੀ, ਤੁਸੀਂ ਦੱਸਿਆ ਕਿ ਤੁਹਾਡੇ ਵੀ ਕਿਸੇ ਕਾਲੇ ਨੇ ਪਿਸਟਲ ਰੱਖਤੀ ਸੀਗੀ। ਤਾਂ ਫਿਰ ਸਿਚੁਏਸ਼ਨ ਤਾਂ ਇੱਥੇ ਵੀ ਡਾਵਾਂਡੋਲ ਹੀ ਹੈ। ਇੱਥੇ ਵੀ ਆਪਾਂ ਕਹਿ ਦਈਏ ਇੰਨੀ ਸੁਰੱਖਿਆ ਤਾਂ ਗੱਲ ਤਾਂ ਇੱਥੇ ਵੀ ਜੇ ਕੋਈ ਟਾਰਗੇਟ ਤੇ ਆ ਜਾਂਦਾ, ਅਚਨਚੇਤ ਆ ਜਾਂਦਾ, ਅਚਾਨਕ ਆ ਜਾਂਦਾ, ਫਿਰ ਰਿਸਕ ਤਾਂ ਇੱਥੇ ਵੀ ਹੈਗਾ ਆ।
ਰਿਸਕ ਹੈਗਾ, ਬਟ ਭਾਜੀ ਇੱਥੇ ਇੱਦਾਂ ਆ, ਕ੍ਰਿ ਜਿਹੜਾ ਕੋਈ ਕ੍ਰਾਈਮ ਕਰਦਾ ਫਿਰ ਉਹਦਾ ਸੋਲਿਊਸ਼ਨ ਵੀ ਹੈਗਾ। ਪੁਲਿਸ ਦੰਡ ਵਧੀਆ, ਇੱਦਾਂ ਥੋੜ੍ਹੀ ਵੀ ਹੁਣ ਛੱਡ ਦੇਣਾ।
ਮਤਲਬ ਡੰਡ ਵਧੀਆ ਆ,
ਕਰਪਸ਼ਨ ਕਰਪਸ਼ਨ ਨਹੀਂ ਹੈਗੀ ਆ, ਫਿਰ ਉਹਨਾਂ ਨੂੰ ਮੈਂ ਦੇਖਦਾ ਨਹੀਂ ਹੈਗਾ, ਮੈਨੂੰ ਕੋਈ ਇੰਨੀ ਨੌਲੇਜ ਵੀ ਨਹੀਂ ਹੈਗੀ, ਐਵੇਂ ਕਾਹਨੂੰ ਮੈਂ ਉਸ ਪਾਸੇ ਹੈ ਨਹੀਂ ਗਾ ਮੇਰਾ।
ਕਾਨੂੰਨ ਢਿੱਲਾ ਨਹੀਂ ਆ, ਮਤਲਬ ਧਿਆਨ ਨਹੀਂ ਉਸ ਪਾਸੇ। ਕਿਸੇ ਨੇ ਇਹੋ ਜਿਹਾ ਕੰਮ ਨਹੀਂ ਕੀਤਾ ਕਿ ਧਿਆਨ ਖਿੱਚੇ ਤੁਹਾਡਾ
ਕੋਈ ਹੋਵੇ ਨਾ ਵੀ ਲੈ ਭਾਜੀ ਇਹਨਾਂ ਨੇ ਆਹ ਚੀਜ਼ ਕੀਤੀ ਆ, ਮੈਂ ਉਹਨਾਂ ਦੀਆਂ ਵੀਡੀਓ ਦੇਖਾਂ ਜਾਂ ਕੁਛ ਕਰਾਂ ਹੈ ਨਾ, ਹਾਂ ਵੀ ਇਹ ਬੰਦਾ ਵਧੀਆ। ਹੁਣ ਮੈਂ ਦੇਖਾਂ ਕਿਹਦੇ ਵੱਲ ਵੀ ਤਾਰੀਫ ਕਿਹਦੀ ਕਰਾਂ,
ਜਾਂ ਤਾਰੀਫ ਕਰੋ, ਨਾ ਤੁਸੀਂ ਇਗਨੋਰ ਹੀ ਕਰਤਾ।
ਇਗਨੋਰ ਕਰਤਾ, ਮੈਂ ਦੇਖ ਨਹੀਂ ਰਿਹਾ।
ਇਹ ਇਹ ਲੋਕੀ ਇਹ ਨਾ ਕਹਿਣਾ ਪੀਬੀ ਬੱਤੀ ਦੀਆਂ ਖਬਰਾਂ ਚੱਲਦੀਆਂ ਤਾਂ ਐਨ ਆਰ ਆਈ ਨਹੀਂ ਆਉਣਾ ਚਾਹੁੰਦੇ।
ਉਹ ਨਹੀਂ ਨਹੀਂ ਨਹੀਂ, ਪੀ ਪੀ ਵੀ ਬੱਤੀ ਵਾਲਾ ਦਾ ਕੰਮ ਵਧੀਆ ਕਰਦੇ ਪਏ, ਹੋਰ ਤਾਂ ਮੈਂ ਚੈਨਲ ਹੀ ਨਹੀਂ ਕੋਈ ਦੇਖਦਾ ਹੈ ਨਾ।
ਹੂੰ
ਇੱਦਾਂ ਕਿਸੇ ਦੇ ਮੰਨ ਲਓ ਕਿਸੇ ਦਬਾਅ ਕਰਕੇ ਨਹੀਂ ਮੈਂ ਵੀ ਇੰਡੀਆ ਨਹੀਂ ਜਾਣਾ ਹੈਗਾ, ਜਾਣੇ ਨੂੰ ਕੱਲ੍ਹ ਦੀ ਟਿਕਟ ਕਰਾ ਕੇ ਕੱਲ੍ਹ ਨੂੰ ਚੱਲ ਜਾਈਏ।
ਮਤਲਬ ਮਾਹੌਲ ਨਹੀਂ ਸਹੀ ਲੱਗਦਾ।
ਮਾਹੌਲ ਨਹੀਂ ਸਹੀ ਲੱਗ ਰਿਹਾ, ਕੀ ਕਰੀਏ ਹੁਣ।
ਇੱਥੇ ਮਾਹੌਲ ਠੀਕ ਹੈ,
ਇੱਥੇ ਇੰਨਾ ਵੀ ਸੇਫ ਆ, ਸੈੱਟ ਆ,
ਕੋਈ ਮਿੱਟੀ ਕੂੜਾ ਕਰਕਟ
ਉਹ ਵੀ ਮੱਚ ਬੈਟਰ ਆ। ਬਟ ਮੈਂ ਪੰਜਾਬ ਨੂੰ ਮਾੜਾ ਨਹੀਂ ਕਹਿੰਦਾ, ਉੱਥੇ ਤਾਂ ਲੋਕਾਂ ਨੇ ਪੰਜਾਬ ਨੂੰ ਮਾੜਾ ਬਣਾ ਦਿੱਤਾ ਹੋਇਆ ਹਾਲਾਤ।
ਹਾਲਾਤਾਂ ਨੂੰ। ਅੱਛਾ, ਪੰਜਾਬ ਨਵੇਂ ਸ਼ਹਿਰ ਸਭ ਤੋਂ ਵਧੀਆ ਸਿਆਸਤਦਾਨ ਕਿਹੜਾ ਲੱਗਦਾ ਨਵੇਂ ਸ਼ਹਿਰ ਤੇ ਪੰਜਾਬ 'ਚ?
ਮੈਂ ਇੰਟਰਸਟ ਨਹੀਂ ਰੱਖਦਾ ਭਾਜੀ, ਜਿੰਨੇ ਵੀ ਹੈਗੇ ਸਾਰੇ ਝੂਠ ਬੋਲ।
ਕੱਲ੍ਹ ਨੂੰ ਪੀਬੀ ਬੱਤੀ ਵਾਲੇ ਸਿਆਸਤ 'ਚ ਆਉਂਦੇ ਫਿਰ ਕੀ ਲੱਗਦਾ
ਜੇ ਹਿਸਾਬ ਨਾਲ ਤੁਸੀਂ ਅੱਤ ਕਰਾਈ ਪਈ ਆ, ਲੱਗਦਾ ਤਾਂ ਇਹੀ ਆ ਵੀ ਕੁਛ ਨਾ ਕੁਛ ਤਾਂ ਬਣੂਗਾ ਨਵੇਂ ਸ਼ਹਿਰ ਦਾ।
ਹੋਣਾ?
ਨਵੇਂ ਸ਼ਹਿਰ ਨੂੰ ਉੱਤੇ ਪੱਧਰ 'ਚ ਲਿਆ ਸਕਦੇ ਤੁਸੀਂ, ਜੋ ਮੇਰੇ ਥਿੰਕਿੰਗ ਆ ਇਸ ਟਾਈਮ ਦੀ। ਬਾਕੀ
ਨਵੇਂ ਸ਼ਹਿਰ ਦੇ ਸਿਆਸਤਦਾਨਾਂ ਦਾ ਤਾਂ ਇਹ ਹਾਲ ਹੈ ਕਿ ਉਹ ਪ੍ਰਤੀਤ ਹੁੰਦਾ ਹੈ ਕਿ ਹੌਲੀ ਹੌਲੀ ਕੱਲੇ ਕੱਲੇ ਦੀ ਡਿੱਗ ਜਾਏਗੀ ਵਿਕਟ। ਦੋਸਤੋ, ਮੈਂ UK ਆਇਆ ਔਰ ਹੈਰਾਨ ਆ ਕਿ ਇੱਥੇ ਨੌਜਵਾਨ ਅਤੇ ਐਨ ਆਰ ਆਈ ਕਹਿੰਦੇ ਕਿ ਜਦ ਤੱਕ ਰੇਲਵੇ ਰੋਡ ਦੀ ਸੜਕ ਨਹੀਂ ਬਣਦੀ ਅਸੀਂ ਨਹੀਂ ਲੈਣੀ ਭਾਈ ਵਾਪਸੀ ਦੀ ਟਿਕਟ। ਦੋਸਤੋ, ਅਸੀਂ ਨਹੀਂ ਲੈਣੀ ਭਾਈ ਵਾਪਸੀ ਦੀ ਟਿਕਟ। ਦੋਸਤ, ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ UK ਦੀ ਫੇਰੀ ਉੱਤੇ ਆ।
ਲੋਕਾਂ ਨਾਲ ਬਹੁਤ ਸਾਰੀ ਗੱਲਬਾਤ ਹੋਈ ਹੈ, ਵੱਖੋ ਵੱਖ ਵਿਸ਼ੇ ਤੇ ਗੱਲਬਾਤ ਹੋਈ ਹੈ, ਲੇਕਿਨ ਰੇਲਵੇ ਰੋਡ ਦੀ ਜਦੋਂ ਗੱਲ ਆਉਂਦੀ ਹੈ ਤਾਂ ਗੱਲ ਫਸ ਜਾਂਦੀ ਹੈ। ਮੇਰੇ ਨਾਲ ਵੀਰ ਯੁਵਰਾਜ ਮੌਜੂਦ ਨੇ, ਪਿਛਲੇ ਸਾਢੇ ਚਾਰ ਪੰਜ ਸਾਲ ਤੋਂ ਇੱਥੇ ਹੀ ਆ, UK ਵਿੱਚ ਨੇ, ਔਰ ਕਹਿੰਦੇ ਇੰਡੀਆ ਨਹੀਂ ਜਾਣਾ। ਉਹਦੀ ਵਜ੍ਹਾ ਕੀ ਹੈ? ਪੰਜਾਬ ਨਹੀਂ ਜਾਣਾ, ਨਵਾਂਸ਼ਹਿਰ ਨਹੀਂ ਜਾਣਾ, ਉਹਦੀ ਵਜ੍ਹਾ ਕੀ ਹੈ? ਵੀਰ ਹੁਣਾਂ ਨਾਲ ਵੀਰ ਹੁਣਾਂ ਤੋਂ ਜਾਣਾਂਗੇ। ਪਰ ਉਸ ਤੋਂ ਪਹਿਲਾਂ ਦੱਸ ਦਵਾਂ ਕਿ ਵੀਡੀਓ ਡਾਇਰੈਕਟਰ ਵੀ ਨੇ ਸਾਡੀ, ਇੱਥੇ ਵੀਡੀਓ ਵੀ ਸ਼ੂਟ ਕਰ ਰਹੇ ਆ, ਸਟੂਡੈਂਟ ਵੀਜ਼ੇ ਤੇ ਆਏ ਸੀਗੇ, ਕੰਮ ਕਾਰ ਕਰ ਰਹੇ ਆ, ਪੰਜਾਬ ਨੂੰ ਪਿਆਰ ਕਰਦੇ ਆ, ਲੇਕਿਨ ਜਾਣਾ ਕਿਉਂ ਨਹੀਂ, ਇਹਨਾਂ ਤੋਂ ਪੁੱਛਦੇ ਆ। ਯੁਵਰਾਜ, ਬਹੁਤ ਨਿੱਘਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਠੀਕ ਹੋ ਸਾਰੇ?
ਹਾਂਜੀ।
ਤੇ ਜਿਵੇਂ ਤੁਸੀਂ ਹੁਣ ਤੁਸੀਂ ਵੀਡੀਓ ਦੱਸੇ ਦਿੱਤਾ ਨਾ ਵੀ ਇਹ ਚੀਜ਼ ਆ ਵੀ ਤੁਸੀਂ ਪੰਜਾਬ ਕਿਉਂ ਨਹੀਂ ਜਾਂਦੇ, ਤੁਸੀਂ ਇੱਕ ਪੁੱਛਿਆ ਮੈਨੂੰ ਹਨਾ।
ਹਾਂ ਹਾਂ
ਗੱਲ ਕੀ ਆ ਭਾਈ, ਆਪਾਂ ਤੁਹਾਡੀ ਰੋਜ਼ ਵੀਡੀਓ ਦੇਖਦੇ ਆ ਨਾ। ਮੈਂ ਕੰਮ ਤੇ ਆਵਾਂ, ਇੱਥੇ ਆਵਾਂ, ਤੁਹਾਡਾ ਚੈਨਲ ਖੋਲ੍ਹ ਕੇ ਬੈਠੀ ਦਾ ਵਾ, ਵੀਡੀਓ ਦੇਖੀ ਦੀਆਂ। ਇੱਕ ਚੀਜ਼ ਦੇਖਦਾ ਵੀ ਰੇਲਵੇ ਰੋਡ ਬਣਨ ਤੇ ਨਹੀਂ ਆ ਰਹੀ, ਸਾਲ ਤੋਂ ਮੈਨੂੰ ਲੱਗਦਾ ਕੋਈ ਜ਼ਿਆਦਾ ਟਾਈਮ ਹੋ ਗਿਆ ਹੋਣਾ।
ਅੱਠ ਸਾਲ ਤਾਂ ਮੈਨੂੰ ਹੀ ਹੋ ਗਏ ਰੌਲਾ ਪਾਉਂਦੇ ਨੂੰ।
ਬਸ ਫਿਰ ਹੁਣ ਮੈਨੂੰ ਤਾਂ ਹੁਣ ਹਿਸਾਬ ਲਾ ਲਓ ਕੁਛ ਪਤਾ ਨਹੀਂ ਹੈ ਨਾ, ਕਾਫੀ ਟਾਈਮ ਜ਼ਿਆਦਾ ਹੋ ਗਿਆ। ਤੇ ਇਹ ਕੀ ਹਿਸਾਬ ਕੀ ਦੇਖ ਕੇ ਜਾਈਏ ਆਪਾਂ ਉੱਥੇ ਭਾਜੀ ਹਨਾ?
ਕੱਲਾ ਰੇਲਵੇ ਰੋਡ ਨਹੀਂ, Kalam road, Kariam road, slow road, Garhshankar road, ਕੋਈ ਰੋਡ ਇਹੋ ਜਿਹਾ ਹੈ ਹੀ ਨਹੀਂ ਜਿੱਥੇ ਰੋਡ ਨਾ ਹੋਵੇ।
ਬਿਲਕੁਲ। ਹੁਣ ਮੇਰੇ ਡੈਡ ਆ, ਮਾਮੂ ਨਹੀਂ ਸਰ, ਦਾਦੇ ਆ, ਉੱਥੇ ਕਿਤੇ ਜਾਂਦੇ ਆ। ਜੇ ਹੁਣ ਆਪਾਂ ਮਤਲਬ ਉੱਥੇ ਹੁਣ ਰੇਲਵੇ ਰੋਡ ਤੋਂ ਮੰਡੀ ਲੰਘ ਜਾਂਦੇ ਆ ਨਾ, ਕਿਤੇ ਸਮਾਨ ਲੈਣ ਜਾਂਦੇ ਆ, ਅਗਲੇ ਖਰਾਬ ਹੋ ਕੇ ਭਿੱਜ ਕੇ ਆਉਂਦੇ ਆ। ਕੀ ਉੱਥੇ ਕੀ ਚੱਲੀਏ,
ਟੋਇਆਂ 'ਚ ਜਿਹੜਾ ਪਾਣੀ, ਉਹਦੇ ਕਰਕੇ ਮਤਲਬ ਕੱਪੜੇ ਗਿੱਲੇ ਹੋ ਜਾਂਦੇ ਆ।
ਕੱਪੜੇ ਗਿੱਲੇ ਹੋ ਕੇ ਆਉਂਦੇ ਆ ਨਾ, ਕੀ ਉੱਥੇ ਜਾਈਏ ਭਾਜੀ ਆਪਾਂ ਕਰਨ? ਹੁਣ ਇੱਥੇ ਦੀ ਚੀਜ਼ ਨਾਲ ਦਿਲ ਬਹੁਤ ਕਰਦਾ ਆ, ਬਹੁਤ ਚੀਜ਼ ਹਾਲਾਤਾਂ ਕਰਕੇ ਜਾਣ ਨੂੰ ਮਨ ਨਹੀਂ ਕਰਦਾ।
ਦਿਲ ਕਰਦਾ ਵੈਸੇ ਵਾਪਸ ਜਾਣ ਨੂੰ, ਪਰ ਹਾਲਾਤਾਂ ਕਰਕੇ ਨਹੀਂ। ਕ੍ਰਾਈਮ ਜਿਹੜਾ ਤੁਸੀਂ ਮਤਲਬ ਖਬਰਾਂ ਚੱਲਦੀਆਂ, ਕ੍ਰਾਈਮ ਦੇਖ ਕੇ ਕਿੰਨਾ ਕੁ ਮਨ ਦਹਿਲਦਾ?
ਕ੍ਰਾਈਮ ਦੇਖ ਕੇ ਤਾਂ ਭਾਜੀ ਇਹ ਲੱਗਦਾ ਵੀ ਮੈਂ ਫਿਰ ਇਸ ਹਿਸਾਬ ਨਾਲ ਕਦੇ ਜਾਣਾ ਨਹੀਂ, ਮੈਂ ਆਪਣੀ ਫੈਮਿਲੀ ਨੂੰ ਵੀ ਇੱਥੇ ਬੁਲਾਉਂਗਾ।
ਅੱਛਾ, ਮਤਲਬ ਇੰਨਾ ਪੰਜਾਬ ਤੋਂ ਮਨ, ਮਤਲਬ ਉੱਥੇ ਦੇ ਹਾਲਾਤਾਂ ਤੋਂ ਮਨ ਅੱਕ ਗਿਆ।
ਘਰ ਦੇਖਣ ਨੂੰ ਭਾਜੀ ਕਿਹਦਾ ਮਨ ਨਹੀਂ ਕਰਦਾ ਨਾ, ਹੁਣ ਕਿੰਨੇ ਟਾਈਮਾਂ ਤੋਂ ਇੱਥੇ ਆਏ ਆ, ਜਾਣ ਨੂੰ ਮਨ ਬਹੁਤ ਕਰਦਾ ਆ, ਘਰ ਦੇਖਣ ਨੂੰ ਮਨ ਕਿਉਂ ਨਹੀਂ ਕਰਦਾ ਹਨਾ? ਇਸ ਡਰ ਸਿਰਫ ਇਹ ਆ ਵੀ ਕਿੰਨਾ ਉੱਥੇ ਕ੍ਰਾਈਮ ਵੱਧ ਚੁੱਕਿਆ ਹੋਇਆ। ਮੈਂ ਆਪਣੇ ਪੇਰੈਂਟਸ ਨੂੰ ਵੀ ਕਹਿੰਦਾ ਵੀ ਤੁਸੀਂ ਕਿਤੇ ਜਾਣਾ ਆ ਜਾਂ ਕਿੱਦਾਂ ਵੀ ਜਾਣਾ, ਨਾ ਇਕੱਲਿਆਂ ਨੇ ਨਹੀਂ ਜਾਣਾ ਹੈਗਾ, ਨਾਲ ਕਿਸੇ ਨੂੰ ਲੈ ਕੇ ਜਾਣਾ। ਇਹ ਡਰ ਮਨ ਵਿੱਚ ਬਹੁਤ ਜ਼ਿਆਦਾ, ਮੈਨੂੰ ਇੱਥੇ ਫਿਕਰ ਇੰਨੀ ਹੁੰਦੀ ਆ ਤੇ ਉੱਥੇ ਕੀ ਹਾਲਾਤ ਆ ਮੈਂ ਕਹਿ ਵੀ ਨਹੀਂ ਸਕਦਾ।
ਪਰ ਇੱਥੇ ਜਿੱਦਾਂ ਆਪਾਂ ਦੇਖਦੇ ਹਾਂ ਕਿ ਇੱਕ ਲੜਕੀ ਨਾਲ ਵੀ ਉਹਦਾ ਰੇਪ ਕੀਤਾ ਗਿਆ, ਰੇਸਿਜ਼ਮ ਇੱਥੇ ਵੀ ਹੈਗੀ ਆ। ਤੁਸੀਂ ਮੈਨੂੰ ਕੱਲ੍ਹ ਆਪਾਂ ਜਦੋਂ ਗੱਲਬਾਤ ਹੋਈ ਸੀਗੀ, ਬੈਠੇ ਸੀ, ਤੁਸੀਂ ਦੱਸਿਆ ਕਿ ਤੁਹਾਡੇ ਵੀ ਕਿਸੇ ਕਾਲੇ ਨੇ ਪਿਸਟਲ ਰੱਖਤੀ ਸੀਗੀ। ਤਾਂ ਫਿਰ ਸਿਚੁਏਸ਼ਨ ਤਾਂ ਇੱਥੇ ਵੀ ਡਾਵਾਂਡੋਲ ਹੀ ਹੈ। ਇੱਥੇ ਵੀ ਆਪਾਂ ਕਹਿ ਦਈਏ ਇੰਨੀ ਸੁਰੱਖਿਆ ਤਾਂ ਗੱਲ ਤਾਂ ਇੱਥੇ ਵੀ ਜੇ ਕੋਈ ਟਾਰਗੇਟ ਤੇ ਆ ਜਾਂਦਾ, ਅਚਨਚੇਤ ਆ ਜਾਂਦਾ, ਅਚਾਨਕ ਆ ਜਾਂਦਾ, ਫਿਰ ਰਿਸਕ ਤਾਂ ਇੱਥੇ ਵੀ ਹੈਗਾ ਆ।
ਰਿਸਕ ਹੈਗਾ, ਬਟ ਭਾਜੀ ਇੱਥੇ ਇੱਦਾਂ ਆ, ਕ੍ਰਿ- ਜਿਹੜਾ ਕੋਈ ਕ੍ਰਾਈਮ ਕਰਦਾ ਫਿਰ ਉਹਦਾ ਸੋਲਿਊਸ਼ਨ ਵੀ ਹੈਗਾ ਆ। ਪੁਲਿਸ ਦੰਡ ਵਧੀਆ, ਇੱਦਾਂ ਥੋੜ੍ਹੀ ਵੀ ਹੁਣ ਛੱਡ ਦੇਣਾ।
ਮਤਲਬ ਡੰਡ ਵਧੀਆ ਆ, ਕਾਨੂੰਨ ਢਿੱਲਾ ਨਹੀਂ ਆ, ਕਾਨੂੰਨ ਢਿੱਲਾ ਵੀ ਨਹੀਂ।
ਕਰਪਸ਼ਨ ਕਰਪਸ਼ਨ ਨਹੀਂ ਹੈਗੀ, ਕਾਨੂੰਨ ਢਿੱਲਾ ਵੀ ਨਹੀਂ ਹੈਗਾ, ਪੂਰੀ ਚੰਗੀ ਤਰ੍ਹਾਂ ਪੂਰੀ ਤਹਿ ਤੱਕ ਜਾਊਂਗੇ ਤੇ ਉਹ ਬੰਦਾ ਬਚ ਕੇ ਨਹੀਂ ਜਾਊਗਾ ਕਿਤੇ।
ਜੇ ਸਬੂਤਾਂ ਨਾਲ ਬੰਦਾ ਫੜ ਹੋ ਗਿਆ ਫਿਰ ਲਾਈਫ ਟਾਈਮ ਅੰਦਰ ਵੀ ਰਹਿ ਸਕਦਾ।
ਲਾਈਫ ਟਾਈਮ ਅੰਦਰ, ਜਿਹੜਾ ਤੁਹਾਨੂੰ ਉਹਨਾਂ ਨੇ ਸਾਰੇ ਬੈਨੀਫਿਟ ਦੇਣੇ ਉਹ ਅੱਡ।
ਇਹ ਨਹੀਂ ਕਿ ਤੁਸੀਂ ਬੰਦੇ ਨੂੰ ਮਤਲਬ ਫੜ ਲਿਆ, ਉਹਨੇ ਚੋਰੀ ਕੀਤੀ ਜਾਂ ਕਿਸ ਕੋਈ ਕ੍ਰਾਈਮ ਕੀਤਾ, ਕਿਸੇ ਦੇ ਮਰਡਰ ਕੀਤਾ ਜਾਂ ਰੇਪ ਕੀਤਾ, ਇਹ ਨਹੀਂ ਕਿ ਸੱਤ ਅੱਠ ਸਾਲ ਹੀ ਬਾਹਰ ਆ ਜਾਣਾ, ਫਿਰ ਅੰਦਰ ਹੀ ਰਹੂ, ਲਾਈਫ ਟਾਈਮ ਇੰਪ੍ਰਿਜ਼ਨਮੈਂਟ ਰਹੂ।
ਨਹੀਂ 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 ਭਾਜੀ, ਅੰਦਰ ਹੀ ਰਹੂੰਗਾ, ਲਾਈਫ ਟਾਈਮ ਇੰਪ੍ਰਿਜ਼ਨਮੈਂਟ ਉੱਥੇ ਹੀ ਰਹੂੰਗਾ, ਉਹ ਵਾਪਸ ਨਹੀਂ ਬਾਹਰ ਨਹੀਂ ਆਉਂਦਾ। ਤੇ ਇੱਦਾਂ ਦੀ ਸਜ਼ਾ ਮਿਲਦੀ ਹੋਵੇ, ਅਗਲਾ ਜੇ ਅਗ- ਮੰਨ ਲਓ ਬਾਹਰ ਆਉਂਦਾ ਵੀ ਤੇ ਉਹ ਕੰਮ ਕਰਨੇ ਨੂੰ ਫਿਰ ਸੋਚਦਾ ਨਹੀਂ, ਐਗਜ਼ਾਮਪਲਰੀ ਹੁੰਦੀ ਆ।
ਐਗਜ਼ੈਂਪਲਰੀ ਹੁੰਦੀ ਨਾ। ਹੂੰ ਤੇ ਹੁਣ ਫਿਰ ਜਿਹੜੇ ਦੇਖ ਰਹੇ ਆ, ਜਿਨ੍ਹਾਂ ਦਾ ਦਿਲ ਕਰਦਾ ਇੱਥੇ ਉਹਨਾਂ, ਦੇਖੋ ਮੈਂ ਤਾਂ ਲੰਬੀ ਛੁੱਟੀ ਆਇਆ ਸੀ ਪਰ ਮੇਰਾ ਦਿਲ ਨਹੀਂ ਲੱਗਿਆ, ਮੈਂ ਵਾਪਸ ਜਾ ਰਿਹਾ। ਸ਼ਾਇਦ ਮੈਨੂੰ ਟੋਏ ਜ਼ਿਆਦਾ ਪਿਆਰੇ ਆ, ਜਾਂ ਆਪਣੇ ਦਿਲ 'ਚ ਇਹ ਆ ਕਿ ਜਾ ਕੇ ਜਿਹੜੇ ਸਾਡੇ ਉੱਧਰ ਭੈਣ ਭਰਾ ਆ ਉਹਨਾਂ ਦਾ ਜੀਵਨ ਪੱਧਰ ਚੱਕੀਏ, ਉਹਦੇ ਲਈ ਕੰਮ ਕਰੀਏ।
ਜੀ ਜੀ।
ਤੁਸੀਂ ਸਾਡੇ ਤੋਂ ਕੀ ਉਮੀਦ ਰੱਖਦੇ ਤੇ ਜਿਹੜੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ?
ਮੈਂ ਤਾਂ ਦੇਖੋ ਇਹੀ ਕਹਿਣਾ ਚਾਹੁੰਦਾ ਆ ਨਾ ਵੀ ਜਿੱਥੇ ਗੱਲ ਆਉਂਦੀ ਆ ਵੀ ਹੁਣ ਰੇਲਵੇ ਰੋਡ ਦੀ ਜਾਂ ਕੋਈ ਵੀ ਚੀਜ਼ ਆ, ਹੁਣ ਜਿੰਨਾ ਉੱਥੇ ਕਰਪਸ਼ਨ ਵੱਧ ਚੁੱਕਿਆ, ਮੈਂ ਇਹੀ ਚਾਹੁੰਦਾ ਵੀ ਕੁਛ ਨਾ ਕੁਛ ਤਾਂ ਉਹਦਾ ਕਰਨਾ ਚਾਹੀਦਾ ਨਾ, ਹੱਲ ਹੋਣਾ ਚਾਹੀਦਾ। ਜਿੰਨੀ ਉੱਥੇ ਹੁਣ ਜੇ ਇਹ ਆਪਣਾ ਮਨ ਬਹੁਤ ਕਰਦਾ, ਇਹ ਨਹੀਂ ਹੈਗਾ ਜਾਣ ਦਾ ਮਨ ਕਰਦਾ, ਇੰਨੇ ਟਾਈਮ ਤੋਂ ਬੈਠੇ ਆ, ਘਰ ਦੀ ਘਰ ਦੇਖਣ ਨੂੰ ਕਿਹਦਾ ਜੀਅ ਨਹੀਂ ਕਰਦਾ ਨਾ।
ਆਪਣਾ ਸ਼ਹਿਰ, ਆਪਣੀਆਂ ਗਲੀਆਂ, ਆਪਣੇ ਯਾਰ ਦੋਸਤ, ਆਪਣੇ ਰਿਸ਼ਤੇਦਾਰ।
ਆਪਣੇ ਸ਼ਹਿਰ ਗਲੀਆਂ ਭਾਜੀ ਉੱਥੇ ਰਹੇ ਹੋਏ ਆ ਸਾਰਾ ਨਾ, ਬਚਪਨ ਉੱਥੇ ਲੰਘਿਆ ਹੋਇਆ ਗਲੀਆਂ 'ਚ, ਬਟ ਜਾਣ ਨੂੰ ਮਨ ਕਰਦਾ, ਕਿਉਂ ਨਹੀਂ ਜਾ ਰਹੇ ਆ? ਤੁਹਾਡੇ ਸਾਹਮਣੇ ਮੈਂ ਸਾਰਾ ਕੁਝ ਦੱਸਿਆ ਹੋਇਆ ਵੀ ਇਹ ਚੀਜ਼ਾਂ ਕਰਕੇ ਆ। ਮੇਰਾ ਤਾਂ ਮਨ
ਲੋਕੀ ਇਹ ਇਹ ਲੋਕੀ ਇਹ ਨਾ ਕਹਿਣਾ ਪੀਬੀ ਬੱਤੀ ਦੀਆਂ ਖਬਰਾਂ ਚੱਲਦੀਆਂ ਤਾਂ ਐਨ ਆਰ I ਨਹੀਂ ਆਉਣਾ ਚਾਹੁੰਦੇ।
ਉਹ ਨਹੀਂ ਨਹੀਂ ਨਹੀਂ, ਪੀ ਪੀਵੀ ਬੱਤੀ ਵਾਲਾ ਦਾ ਕੰਮ ਵਧੀਆ ਕਰਦੇ ਪਏ, ਹੋਰ ਤਾਂ ਮੈਂ ਚੈਨਲ ਹੀ ਨਹੀਂ ਕੋਈ ਦੇਖਦਾ ਹਨਾ।
ਹੂੰ
ਇੱਦਾਂ ਕਿਸੇ ਦੇ ਮਤਲਬ ਕਿਸੇ ਦਬਾਅ ਕਰਕੇ ਨਹੀਂ ਮੈਂ ਵੀ ਇੰਡੀਆ ਨਹੀਂ ਜਾਣਾ ਹੈਗਾ, ਜਾਣੇ ਨੂੰ ਕੱਲ੍ਹ ਦੀ ਟਿਕਟ ਕਰਾ ਕੇ ਕੱਲ੍ਹ ਨੂੰ ਚੱਲ ਜਾਈਏ।
ਮਤਲਬ ਮਾਹੌਲ ਨਹੀਂ ਸਹੀ ਲੱਗਦਾ।
ਮਾਹੌਲ ਨਹੀਂ ਸਹੀ ਲੱਗ ਰਿਹਾ, ਕੀ ਕਰੀਏ ਹੁਣ।
ਇੱਥੇ ਮਾਹੌਲ ਠੀਕ ਹੈ,
ਇੱਥੇ ਇੰਨਾ ਵੀ ਸੇਫ ਆ, ਸੈੱਟ ਆ,
ਕੋਈ ਮਿੱਟੀ ਕੂੜਾ ਕਰਕਟ
ਉਹ ਵੀ ਮੱਚ ਬੈਟਰ ਆ। ਬਟ ਮੈਂ ਪੰਜਾਬ ਨੂੰ ਮਾੜਾ ਨਹੀਂ ਕਹਿੰਦਾ, ਉੱਥੇ ਤਾਂ ਲੋਕਾਂ ਨੇ ਪੰਜਾਬ ਨੂੰ ਮਾੜਾ ਬਣਾ ਦਿੱਤਾ ਹੋਇਆ ਹਾਲਾਤ।
ਹਾਲਾਤਾਂ ਨੂੰ। ਅੱਛਾ, ਪੰਜਾਬ ਨਵੇਂ ਸ਼ਹਿਰ ਸਭ ਤੋਂ ਵਧੀਆ ਸਿਆਸਤਦਾਨ ਕਿਹੜਾ ਲੱਗਦਾ ਨਵੇਂ ਸ਼ਹਿਰ ਤੇ ਪੰਜਾਬ 'ਚ?
ਮੈਂ ਇੰਟਰਸਟ ਨਹੀਂ ਰੱਖਦਾ ਭਾਜੀ, ਜਿੰਨੇ ਵੀ ਹੈਗੇ ਸਾਰੇ ਝੂਠ ਬੋਲਦੇ ਆ।
ਝੂਠ ਬੋਲਦੇ ਸਾਰੇ,
ਆ ਫਿਰ ਉਹਨਾਂ ਨੂੰ ਮੈਂ ਦੇਖਦਾ ਨਹੀਂ ਹੈਗਾ, ਮੈਨੂੰ ਕੋਈ ਇੰਨੀ ਨੌਲੇਜ ਵੀ ਨਹੀਂ ਹੈਗੀ, ਐਵੇਂ ਕਾਹਨੂੰ ਮੈਂ ਕਹਾਂ, ਉਸ ਪਾਸੇ ਹੈ ਨਹੀਂ ਗਾ ਮੇਰਾ।
ਮਤਲਬ ਧਿਆਨ ਨਹੀਂ ਉਸ ਪਾਸੇ। ਕਿਸੇ ਨੇ ਇਹੋ ਜਿਹਾ ਕੰਮ ਨਹੀਂ ਕੀਤਾ ਕਿ ਧਿਆਨ ਖਿੱਚੇ ਤੁਹਾਡਾ
ਕੋਈ ਹੋਵੇ ਨਾ ਵੀ ਲੈ ਭਾਜੀ ਇਹਨਾਂ ਨੇ ਆਹ ਚੀਜ਼ ਕੀਤੀ ਆ, ਮੈਂ ਉਹਨਾਂ ਦੀਆਂ ਵੀਡੀਓ ਦੇਖਾਂ ਜਾਂ ਕੁਛ ਕਰਾਂ ਹਨਾ, ਹਾਂ ਵੀ ਇਹ ਬੰਦਾ ਵਧੀਆ। ਹੁਣ ਮੈਂ ਦੇਖਾਂ ਕਿਹਦੇ ਵੱਲ ਵੀ ਤਾਰੀਫ ਕਿਹਦੀ ਕਰਾਂ,
ਜਾਂ ਤਾਰੀਫ ਕਰੋ, ਮਤਲਬ ਤੁਸੀਂ ਇਗਨੋਰ ਹੀ ਕਰਤਾ।
ਇਗਨੋਰ ਕਰਤਾ, ਮੈਂ ਦੇਖ ਨਹੀਂ ਰਿਹਾ ਹੈਗਾ ਉਹ ਚੀਜ਼ਾਂ ਨੂੰ।
ਅੱਛਾ, ਜੇ ਕੱਲ੍ਹ ਨੂੰ ਪੀਬੀ ਬੱਤੀ ਵਾਲੇ ਸਿਆਸਤ ਚ ਆਉਂਦੇ ਫਿਰ ਕੀ ਲੱਗਦਾ
ਜੇ ਹਿਸਾਬ ਨਾਲ ਤੁਸੀਂ ਅੱਤ ਕਰਾਈ ਪਈ ਆ, ਲੱਗਦਾ ਤਾਂ ਇਹੀ ਆ ਵੀ ਕੁਛ ਨਾ ਕੁਛ ਤਾਂ ਬਣੂਗਾ ਨਵੇਂ ਸ਼ਹਿਰ ਦਾ, ਨਵੇਂ ਸ਼ਹਿਰ ਨੂੰ ਉੱਤੇ ਪੱਧਰ 'ਚ ਲਿਆ ਸਕਦੇ ਤੁਸੀਂ, ਜੋ ਮੇਰੇ ਥਿੰਕਿੰਗ ਆ ਇਸ ਟਾਈਮ ਦੀ, ਬਾਕੀ ਦੇਖਦੇ ਆ।
ਹੁਣ? ਠੀਕ ਹੈ, ਠੀਕ ਹੈ, ਚਲੋ। ਅੱਛਾ, ਇੱਥੇ ਜਿਹੜੇ ਗੋਰੇ ਆ, ਮਤਲਬ ਚਲੋ ਕੋਈ ਟਾਮਾ ਹੋਇਆ ਸੌ ਚੋਂ ਕੋਈ ਇੱਕ ਬੰਦਾ ਤਾਂ ਰੇਸਿਜ਼ਮ ਵਾਲੇ ਪਾਸੇ ਆ ਜਾਂਦਾ, ਬਾਕੀ ਜਿਹੜੇ ਆ ਉਹ ਉੱਥੇ ਚੰਗੇ ਨੇ।
ਅ ਕਿੱਦਾਂ ਮਤਲਬ?
ਮਤਲਬ ਆਪਾਂ ਮੈਂ ਜਦੋਂ ਇੱਥੇ ਆ ਕੇ ਦੇਖਿਆ ਕਲਚਰ ਜਿਹੜਾ ਆ, ਇੱਕ ਦੂਜੇ ਨੂੰ ਰਿਸਪੈਕਟ ਕਰਦੇ ਆ, ਹੇਲ ਕਰਦੇ ਆ।
ਹੂੰ ਹੂੰ
ਗੱਡੀ ਲਈ ਇੱਥੇ ਲੜਾਈ ਨਹੀਂ ਹੁੰਦੀ ਕਿ ਮੈਂ ਕੱਢਣੀ ਆ, ਪੀ ਪੀ ਪੌਂ ਪੌਂ ਨਹੀਂ ਹੁੰਦੀ।
ਹਾਂਜੀ।
ਦੂਜੇ ਨੂੰ ਕਹਿੰਦੇ ਤੂੰ ਅੱਗੇ ਨਿਕਲ ਜਾ, ਆਪ ਇੱਕ ਸਟੈਪ ਪਿੱਛੇ ਹੋ ਜਾਂਦੇ, ਅਗਲੇ ਨੂੰ ਕਹਿੰਦੇ ਕਿ ਪਲੀਜ਼, ਹਨਾ।
ਹੂੰ ਹੂੰ
ਤਾਂ ਚਲੋ ਹੁਣ ਜਿਹੜੀਆਂ ਦੋ ਖਬਰਾਂ ਆਈਆਂ, ਇੱਕ ਤਾਂ ਉਹ ਆਈ ਇੱਕ ਲੜਕੀ ਨਾਲ ਬਦਸਲੂਕੀ ਕੀਤੀ ਆ, ਬਦਫੈਲੀ ਕੀਤੀ ਆ।
ਜੀ
ਇੱਕ ਅੱਧੀ ਹੋਰ ਖਬਰ ਆਈ ਆ, ਆਈ ਆਪਣੇ ਬਰਮਿੰਘਮ ਮਿਡਲੈਂਡ ਤੋਂ ਹੀ ਆ, ਲੰਡਨ ਵਾਲੇ ਪਾਸੇ। ਚਲੋ ਉੱਥੇ ਪ੍ਰੋਟੈਸਟ ਚੱਲ ਰਿਹਾ ਸੀ, ਪਰ ਉਹਦੇ ਇਲਾਵਾ ਜੇ ਦੇਖਿਆ ਜਾਵੇ, ਇਨ ਹੋਲ ਦੇਖਿਆ ਜਾਵੇ, ਲੋਕ ਇੱਥੋਂ ਦੇ ਕਿਹੋ ਜਿਹੇ ਆ?
ਜੀ। ਲੋਕ ਬੜੇ ਇੱਥੇ ਪਿਆਰ ਤਰੀਕੇ ਨਾਲ ਚੱਲਦੇ ਆ, ਇੱਦਾਂ ਨਹੀਂ ਹੈਗਾ ਵੀ ਤੁਹਾਨੂੰ ਡਿਸਰਿਸਪੈਕਟ ਨਹੀਂ ਦੇਣਗੇ ਕਦੇ ਵੀ ਹੈ ਨਾ।
ਹਾਂ,
ਤੁਹਾਡੇ ਕੰਮ ਨੂੰ ਤਾਂ ਤੁਸੀਂ ਛੋਟਾ ਕੰਮ ਕਰਦੇ, ਤੁਸੀਂ ਵੱਡਾ ਕਰਦੇ, ਤੁਹਾਡੀ ਉਹ ਮਤਲਬ ਰਿਸਪੈਕਟ ਪੂਰੀ ਕਰਨਗੇ। ਜੇ ਤੁਸੀਂ ਉਹਨੂੰ ਰਿਸਪੈਕਟ ਦੋਗੇ, ਤੁਹਾਨੂੰ ਉਹ ਰਿਸਪੈਕਟ ਦਊਗਾ ਵਾਪਸ। ਜੇ ਤੁਸੀਂ ਇੱਦਾਂ ਬੋਲ
ਮੈਂ ਦੇਖਿਆ ਰਿਸਪੈਕਟ ਤੁਸੀਂ ਨਹੀਂ ਵੀ ਕਰਦੇ, ਤੁਹਾਨੂੰ ਪਹਿਲੇ ਰਿਸਪੈਕਟ ਇੱਦਾਂ ਦਿੰਦੇ ਕਿ ਤੁਹਾਡਾ ਮਨ ਆਪਣੇ ਆਪ ਕਹਿੰਦਾ ਕਿ ਮੈਂ
ਮਨ ਆਪਣੇ ਆਪ ਤੁਹਾਡਾ ਇੱਦਾਂ ਦਾ ਕਰਦਾ, ਉਹਨਾਂ ਨਾਲ ਪੋਲਾਈਟਲੀ ਬੋਲੀਏ ਆਪਾਂ, ਉਹ ਇੰਨੇ ਪੋਲਾਈਟਲੀ ਤਰੀਕੇ ਨਾਲ ਬੋਲਦੇ ਆ।
ਹਾਂ ਹੂੰ ਕਈ ਵਾਰ ਦੇਖਣ ਨੂੰ ਇਹ ਲੱਗਦਾ ਹੁੰਦਾ ਕਿ ਕਾਲਾ ਬੰਦਾ ਆਇਆ, ਲੰਬਾ ਨੀਗਰੋ ਵੀ ਸ਼ਾਇਦ ਗਲਤ ਬੋਲੂਗਾ, ਉਹ ਇੰਨੇ ਪਿਆਰ ਨਾਲ "Hello, how you, how's your day?"
ਇੱਦਾਂ ਦਾ ਸਿਸਟਮ ਇੱਥੇ ਬਣਿਆ ਹੋਇਆ। ਨਹੀਂ, ਚੰਗੇ ਵੀ ਆ, ਚੰਗੇ ਵੀ ਆ, ਬਹੁਤ ਚੰਗੇ ਵੀ ਆ। ਹੁਣ ਕਈ ਆ ਜਿਹੜੇ ਹੁਣ ਡਰੱਗੀ ਤਾਂ ਸਾਰੇ ਪਾਸੇ ਹੀ ਹੈਗੇ ਆ ਨਾ, ਹੁਣ ਕਈ ਇੱਦਾਂ ਦੇ ਹੈਗੇ ਵੀ ਆ।
ਹੂੰ ਉਹ ਤਾਂ ਰੇਅਰ ਟੂ ਰੇਅਰੈਸਟ ਇੱਥੇ ਮਿਲਦਾ ਨਾ।
ਰੇਅਰ ਟੂ ਰੇਅਰੈਸਟ ਮਿਲਦਾ, ਬਾਕੀ ਬਹੁਤ ਵਧੀਆ ਹੈ ਮੀਆਂ ਕਾਹਨੂੰ ਮੈਂ ਕਹਿਣਾ।
ਤੇ ਫਿਰ ਜਿਹੜੇ ਦੇਖ ਰਹੇ, ਆਉਣਾ ਚਾਹੁੰਦੇ, ਆ ਜਾਣ, welcome ਕਰੂੰਗੇ, ਜੀ ਆਇਆਂ ਨੂੰ ਕਰੂੰਗੇ।
ਨਹੀਂ, ਮੈਂ ਤਾਂ ਇੱਦਾਂ ਕਿਸੇ ਨੂੰ ਰੋਕਦਾ ਨਹੀਂ ਹੈਗਾ ਵੀ ਨਹੀਂ ਆਉਣਾ ਹੈਗਾ। ਬੇਸ਼ੱਕ ਜੀ ਆਇਆਂ ਨੂੰ ਆਓ, ਇੱਥੇ ਆ ਕੇ ਕੰਮ ਕਰੋ, ਆਪਾਂ ਸਾਰੇ ਕੰਮ ਕਰਨ ਆਏ ਆ ਨਾ। ਵੀ ਪੰਜਾਬ ਵੀ ਨਹੀਂ ਭੁੱਲਣਾ ਚਾਹੀਦਾ, ਪੰਜਾਬ ਭੁੱਲਦੇ ਨਹੀਂ। ਜਦੋਂ ਰੇਲਵੇ ਰੋਡ ਬਣ ਗਿਆ ਮੈਂ ਜ਼ਰੂਰ ਜਾਊਂਗਾ, ਇੱਦਾਂ ਦੀ ਗੱਲ ਨਹੀਂ।
ਮੈਂ ਜਾਵਾਂ ਕਿ ਰੁਕ ਜਾਵਾਂ?
ਤੁਸੀਂ ਵੀ ਮੈਂ ਤਾਂ ਕਹਿੰਦਾ ਨਾਲੇ ਦਸ ਕੁ ਦਿਨ ਲਾ ਜਾਓ, ਹਲੇ ਘੁਮਾਵਾਂਗੇ।
ਨਹੀਂ, ਫਿਰ ਜਾਵਾਂ ਕਿ ਰੁਕ ਜਾਵਾਂ? ਜਾ ਕੇ ਉੱਥੇ ਦੇ ਹਾਲਾਤ ਵਧੀਆ ਕਰੀ ਕਿ ਆਪਣੇ ਵਧੀਆ ਕਰ ਲਈਏ?
ਜਾ ਕੇ ਉੱਥੇ ਦੇ ਹਾਲਾਤ ਵਧੀਆ ਕਰੋ ਫਿਰ ਤਾਂ।
ਉੱਥੇ ਦੇ ਕਰ ਲਓ। ਚਲੋ ਠੀਕ ਹੈ ਯੁਵਰਾਜ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਭਰਾ।
Thank you ਭਾਜੀ।